ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਬਾਸਮਤੀ ਦੇ ਰੇਟ ਬਾਰੇ। ਬਾਸਮਤੀ ਦੇ ਰੇਟ ਦਾ ਜਿਹੜਾ ਚੱਲੀ ਜਾਂਦਾ ਸਿਲਸਿਲਾ ਵੀ ਹੁਣ ਜਿਵੇਂ ਪਤਾ ਹੀ ਆਪਾਂ ਨੂੰ ਅਮਰੀਕਾ ਦਬਾਅ ਪਾਈ ਆਉਂਦਾ ਭਾਰਤ 'ਤੇ, ਵੀ ਉਹ ਕਹਿੰਦਾ ਵੀ ਮੈਂ ਆਪਦਾ ਸਮਾਨ ਇੱਧਰੋਂ ਇੱਧਰ ਭੇਜਾਂ ਅਤੇ ਤੁਸੀਂ ਆਪਦਾ ਸਮਾਨ ਹੈ ਜਿਹੜਾ ਉਹ ਬੰਦ ਕਰ ਦਿਓ ਇੱਕ ਹਿਸਾਬ ਦਾ। ਜਿਵੇਂ ਹੁਣ ਆਪਣੇ ਡੇਅਰੀ ਫਾਰਮਿੰਗ ਹੈ, ਪਸ਼ੂਆਂ ਦਾ ਕੰਮ ਹੈ, ਜਿਨ੍ਹਾਂ ਦੇ ਦੁੱਧ ਆ, ਜਿਵੇਂ ਆਪਣੇ ਹੈਗੀਆਂ ਡੇਅਰੀਆਂ ਜਾਂ ਆਪਣੀ ਖੇਤੀਬਾੜੀ ਹੈ, ਉਹ ਇਹਦੇ 'ਤੇ ਕਬਜ਼ਾ ਕਰਨ ਨੂੰ ਫਿਰਦਾ। ਅਤੇ ਇਹਦੇ ਵਿੱਚ ਵਿੱਚ ਹੁਣ ਆਪਣੇ ਕਿਸਾਨ ਭਰਾਵਾਂ ਦੇ ਦਿਮਾਗ 'ਚ ਇਹ ਗੱਲ ਵੀ ਆਉਂਦੀ ਹੈ ਵੀ ਯਾਰ ਆਪਣਾ ਬਾਸਮਤੀ ਵਿਕਦਾ ਸੀ ਹੈ ਨਾ, ਵੀ ਆਪਣਾ ਬਾਸਮਤੀ ਬਾਹਰ ਜਾਂਦਾ ਸੀ ਅਤੇ ਹੁਣ ਆਪਣਾ ਯਾਰ ਬਾਸਮਤੀ ਪਤਾ ਨਹੀਂ ਕੀ ਬਣੂਗਾ ਅਤੇ ਲਊਗਾ ਕੋਈ ਕਿ ਨਹੀਂ ਲੈਂਦਾ। ਅਤੇ ਇਹਦੇ ਬਾਰੇ ਆਪਾਂ ਕਰਨੀ ਆ ਗੱਲਬਾਤ ਵੀ ਇਹਦਾ ਰੇਟ ਕਿਵੇਂ ਰਹਿ ਸਕਦਾ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ, ਕਮੈਂਟ ਅਤੇ ਲਾਈਕ, ਇਹ ਤਿੰਨੇ ਚੀਜ਼ਾਂ ਜ਼ਰੂਰ ਕਰਿਓ, ਹੌਸਲਾ ਵੱਧਦਾ ਇੰਨੇ ਨਾਲ। ਅਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜਿਵੇਂ ਬਈ ਹੁਣ ਰੌਲਾ ਚੱਲੀ ਜਾਂਦਾ ਵੀ ਅਮਰੀਕਾ ਆਪਣੇ 'ਤੇ ਟੈਰਿਫ ਲਾਈ ਜਾਂਦਾ, ਜਿਵੇਂ 25%, 50%। ਇਹ ਹੁੰਦਾ ਵੀ ਮੰਨ ਲਓ ਟੈਕਸ ਹੁੰਦਾ ਇੱਕ, ਵੀ 25% ਲਾ ਤਾ ਜਾਂ 50% ਲਾ ਤਾ, ਉਹ ਹਿਸਾਬ ਕਿਤਾਬ ਹੁੰਦਾ ਵੀ ਕਿੰਨੇ ਦੀ ਚੀਜ਼ ਆ, ਉਹਦੇ 'ਤੇ 25% ਟੈਕਸ ਲਾ ਤਾ, ਵੀ ਉਹ ਉਨੀ ਮਹਿੰਗੀ ਹੋ ਗਈ, ਜੇ 50% ਲਾ ਤਾ ਹੋਰ ਮਹਿੰਗੀ ਹੋ ਗਈ। ਵੀ ਆਪਣਾ ਜਿਹੜਾ ਸਮਾਨ ਇੱਥੋਂ ਭਾਰਤ ਤੋਂ ਜਿਹੜਾ ਅਮਰੀਕਾ ਦੇ ਵਿੱਚ ਜਾਂਦਾ, ਉਹ ਸਮਾਨ ਦੇ ਉੱਤੇ ਉਹਨੇ ਟੈਕਸ ਲਾ ਤਾ ਵੀ ਜੇ ਇਹ ਸਮਾਨ ਆਪਣੇ ਵੀ ਉੱਧਰ ਜਾਊਗਾ ਤਾਂ ਉਹ ਟੈਕਸ ਵੱਧ ਲੱਗੂਗਾ। ਜੇ ਟੈਕਸ ਵੱਧ ਲੱਗੂਗਾ ਤਾਂ ਉੱਧਰਲੇ ਲੋਕ ਉਸ ਚੀਜ਼ ਨੂੰ ਖਰੀਦਣ ਤੋਂ ਮਨ੍ਹਾ ਕਰਨਗੇ ਅਤੇ ਆਪਣਾ ਜਿਹੜਾ ਸਮਾਨ ਆ ਨਾ ਵਿਕੇ, ਵੀ ਉਹਦਾ ਇਹ ਹਿਸਾਬ ਕਿਤਾਬ ਆ। ਹੁਣ ਉਹਦੇ ਨਾਲ ਆਪਣੇ ਝੋਨੇ 'ਤੇ, ਬਾਸਮਤੀ ਝੋਨੇ 'ਤੇ ਖਾਸ ਕਰਕੇ ਵੀ ਕੀ ਅਸਰ ਪਊਗਾ ਯਾਰ, ਆਪਣਾ ਬਾਸਮਤੀ ਝੋਨਾ ਵਿਕੂ ਕਿ ਨਹੀਂ ਵਿਕਦਾ? ਹੁਣ ਇਹ ਗੱਲਾਂ ਆਪਣੇ ਦਿਮਾਗ 'ਚ ਚੱਲੀ ਜਾਂਦੀਆਂ ਹੈ ਨਾ। ਪਹਿਲੀ ਗੱਲ ਤਾਂ ਜਿਹੜਾ ਬਾਸਮਤੀ ਝੋਨਾ ਆਪਣਾ ਅਮਰੀਕਾ ਲੈਂਦਾ ਹੀ ਨਹੀਂ। ਆਪਣਾ ਝੋਨਾ ਜਿਹੜੇ ਹੈਗੇ ਆ ਅਰਬ ਦੇ ਮੁਲਕ ਉਹ ਲੈਂਦੇ ਆ, ਇਰਾਨ ਵਰਗੇ ਲੈਂਦੇ ਆ, ਇਹੋ ਜਿਹੇ ਮੁਲਕ ਆ ਜਿਹੜੇ ਇਹ ਲੈਂਦੇ ਆ। ਉਹ ਮੁਲਕ ਅਮਰੀਕਾ ਆਪਣਾ ਝੋਨਾ ਲੈਂਦਾ ਹੀ ਨਹੀਂ ਬਾਸਮਤੀ। ਅਤੇ ਬਾਕੀ ਇਹ ਗੱਲ ਹੈਗੀ ਆ ਵੀ ਝੋਨਾ ਬਾਸਮਤੀ ਹੁੰਦਾ ਕਿੱਥੇ ਕਿੱਥੇ ਹੈ। ਜ਼ਿਆਦਾ ਬਾਸਮਤੀ ਝੋਨਾ ਜਾਂ ਆਪਣੇ ਆ ਅਤੇ ਜਾਂ ਹੈਗਾ ਪਾਕਿਸਤਾਨ 'ਚ ਸਾਰਿਆਂ ਨਾਲੋਂ ਜ਼ਿਆਦਾ ਬਾਸਮਤੀ ਝੋਨਾ ਹੁੰਦਾ। ਅਤੇ ਖਰੀਦਣਾ ਜਿਹਨੇ ਹੈਗਾ ਉਹਨੇ ਖਰੀਦਣਾ ਹੀ ਹੈ, ਖਾਣ ਵਾਲਿਆਂ ਨੇ ਖਾਣਾ ਹੀ ਹੈ, ਇਹ ਉਹਨਾਂ ਨੂੰ ਲੈਣਾ ਹੀ ਪੈਣਾ। ਕੋਈ ਅਮਰੀਕਾ ਤਾਂ ਉਹਨਾਂ ਨੂੰ ਝੋਨਾ ਦੇਣੋਂ ਰਿਹਾ, ਅਤੇ ਜਿਹੜਾ ਆਪਣਾ ਝੋਨਾ ਹੈ ਇਹ ਅਰਬ ਮੁਲਕਾਂ ਨੇ ਖਰੀਦਣਾ, ਉਹੀ ਆਪਾਂ ਤੋਂ ਖਰੀਦਦੇ ਹੈ। ਅਤੇ ਜਿਹੜੇ ਖਰੀਦਦੇ ਆ ਉਹਨਾਂ ਦੀ ਅਮਰੀਕਾ ਨਾਲ ਨਹੀਂ ਬਣਦੀ।
ਹੁਣ ਜਿਵੇਂ ਇਰਾਨ ਹੈ, ਇਰਾਨ ਦੀ ਅਮਰੀਕਾ ਨਾਲ ਨਹੀਂ ਬਣਦੀ। ਇਰਾਨ ਆਪਾਂ ਤੋਂ ਬਹੁਤ ਬਾਸਮਤੀ ਝੋਨਾ ਲੈਂਦਾ, ਹੋਰ ਅਰਬ ਦੇ ਮੁਲਕ ਬਹੁਤ ਲੈਂਦੇ, ਹੋ ਸਕਦਾ ਕਈਆਂ ਦੀ ਬਣਦੀ ਹੋਵੇ ਅਤੇ ਪਰ ਜਿਹੜਾ ਇਰਾਨ ਆ ਸਾਰਿਆਂ ਨਾਲੋਂ ਜ਼ਿਆਦਾ ਆਪਾਂ ਤੋਂ ਉਹ ਖਰੀਦਦਾ ਅਤੇ ਉਹਦੇ ਨਾਲ ਉਹਦੀ ਬਣਦੀ ਨਹੀਂ, ਉਹ ਉਹਦੀ ਕਿਵੇਂ ਮੰਨੂਗਾ? ਬਾਕੀ ਝੋਨੇ 'ਤੇ ਰੇਟ 'ਤੇ ਕੋਈ ਅਸਰ ਨਹੀਂ ਪੈਂਦਾ। ਝੋਨੇ ਦਾ ਰੇਟ ਜਿਹੜਾ ਹੈਗਾ ਉਹ ਮਿਲਣਾ ਹੀ ਮਿਲਣਾ ਆਪਾਂ ਨੂੰ। ਹੁਣ ਜਿਵੇਂ ਪਿਛਲੇ ਸਾਲ 3500 ਤੱਕ ਗਿਆ ਸੀ, ਹੈ ਨਾ, ਵੀ 3500 ਤੱਕ ਗਿਆ ਸੀ 17 18 ਝੋਨਾ। ਹੋ ਸਕਦਾ ਪਰਮਾਤਮਾ ਸੁੱਖ ਰੱਖੇ, ਕੋਈ ਇੱਦੋਂ ਐਤਕੀ ਵੱਧ ਜੇ। ਰੇਟ ਦਾ ਤਾਂ ਤਾਂ ਫਰਕ ਪੈਂਦਾ ਹੁੰਦਾ ਜੇ ਵੀ ਮੰਨ ਲਓ ਆਪਣੀ ਚੀਜ਼ ਲੈਣੀ ਕਿਸੇ ਨੇ ਨਹੀਂ, ਆਪਣੀ ਤਾਂ ਇੱਥੇ ਰਹਿ ਜਾਣੀ ਹੈ ਅਤੇ ਇੱਥੇ ਹੁਣ ਇੰਨਾ ਕਿੰਨਾ ਕੁ ਚੌਲ ਖਾਣਗੇ ਆਪਣੇ ਭਾਰਤ 'ਚ, ਕਿੰਨਾ ਕੁ ਚੌਲ ਖਾਧਾ ਜਾਊਗਾ? ਪਹਿਲਾਂ ਦੂਜਾ ਝੋਨਾ ਹੀ ਆਪਣੇ ਬਹੁਤ ਹੁੰਦਾ। ਪਰ ਇਹਦਾ ਜਿਹੜੇ ਰੇਟ 'ਤੇ ਅਸਰ ਨਹੀਂ ਉਹ ਚੀਜ਼ ਦਾ ਪੈਂਦਾ ਅਮਰੀਕਾ ਦਾ, ਹੋਰ ਕੋਈ ਅਸਰ ਪੈ ਜਾਏ ਉਹ ਗੱਲ ਵੱਖ ਹੈ। ਵੀ ਅਮਰੀਕਾ ਦਾ ਜਿਹੜਾ ਕੰਮ ਹੈ ਉਹ ਜਿਹੜਾ ਕਰੀ ਜਾਂਦਾ, ਉਹਦੇ ਨਾਲ ਆਪਣੇ ਬਾਸਮਤੀ ਰੇਟ 'ਤੇ ਉਹਦੇ ਨਾਲ ਕੋਈ ਅਸਰ ਨਹੀਂ ਪੈਂਦਾ। ਇਹ ਗੱਲ ਮਨ 'ਚੋਂ ਕੱਢ ਦਿਓ ਵੀ ਅਮਰੀਕਾ ਜੇ ਉਹ ਲਾਈ ਜਾਂਦਾ, ਟੈਕਸ ਲਾਈ ਜਾਂਦਾ, ਤਾਂ ਵੀ ਆਪਣਾ ਝੋਨਾ ਨਹੀਂ ਖਰੀਦਣਾ ਜਾਂ ਸਸਤਾ ਜਾਊਗਾ, ਉਹਦੇ ਨਾਲ ਨਹੀਂ ਕੋਈ ਅਸਰ ਪੈਂਦਾ। ਅਤੇ ਬਾਕੀ ਕੋਈ ਹੋਰ ਚਾਂਸ ਬਣ ਜੇ ਉਹ ਗੱਲ ਵੱਖ ਹੈ। 100% ਤਾਂ ਜਿਹੜਾ ਰੇਟ ਹੈਗਾ ਵਧੀਆ ਹੀ ਰਹੂਗਾ, ਕਿਉਂਕਿ ਐਤਕੀ ਵੀ ਜਿਹੜੇ ਮੀਂਹ ਆ ਬਹੁਤ ਜ਼ਿਆਦਾ ਪਏ ਆ। ਅਤੇ ਇੱਕ ਤਜਰਬਾ ਹੈ, ਤੁਸੀਂ ਵੇਖਿਓ ਪਿਛਲੇ ਸਾਲਾਂ 'ਚ ਜਿਹੜੇ ਸਾਲਾਂ 'ਚ ਮੀਂਹ ਜ਼ਿਆਦਾ ਪੈਂਦਾ ਅਤੇ ਉਦੋਂ ਬਾਸਮਤੀ ਝੋਨੇ ਦਾ ਰੇਟ ਵਧੀਆ ਹੁੰਦਾ। ਇਹ ਤਜਰਬਾ ਤੁਹਾਡੇ ਨਾਲ ਸਾਂਝਾ ਕਰਦਾ ਮੈਂ ਵੀ ਜਿਹੜੇ ਸਾਲਾਂ 'ਚ ਬਰਸਾਤ ਜ਼ਿਆਦਾ ਹੁੰਦੀ ਹੈ, ਉਹਨਾਂ ਉਹਨਾਂ ਸਾਲਾਂ ਦੇ ਵਿੱਚ ਜਿਹੜਾ ਹੈਗਾ ਬਾਸਮਤੀ ਦਾ ਰੇਟ ਬਹੁਤ ਵਧੀਆ ਰਹਿੰਦਾ ਹੁੰਦਾ। ਅਤੇ ਉਮੀਦ ਹੈ ਐਤਕੀ ਵੀ ਬਾਰਿਸ਼ਾਂ ਬਹੁਤ ਪਈਆਂ, ਵੀ ਜਿਹੜਾ ਬਾਸਮਤੀ ਦਾ ਰੇਟ ਹੈ ਉਹ ਬਹੁਤ ਵਧੀਆ ਰਹੂਗਾ। ਬਾਕੀ ਅਮਰੀਕਾ ਵਾਲੇ ਕੰਮ ਤੋਂ ਕੋਈ ਡਰਨ ਦੀ ਲੋੜ ਨਹੀਂ ਅਤੇ ਇਹਦਾ ਨਾ ਕੋਈ ਆਪਣੇ 'ਤੇ ਅਸਰ ਪਿਆ ਅਤੇ ਨਾ ਪੈਣਾ। ਨਾ ਆਪਾਂ ਉਹ ਤੋਂ ਕੁਛ ਇਹੋ ਜਿਹੀ ਚੀਜ਼ ਖਰੀਦੀ ਆ ਅਤੇ ਨਾ ਹੀ ਉਹ ਆਪਾਂ ਤੋਂ ਇਹੋ ਜਿਹੀ ਚੀਜ਼ ਖਰੀਦਦਾ। ਅਤੇ ਰੇਟ ਜਿਹੜਾ ਹੈਗਾ 100% ਵਧੀਆ ਰਹੂਗਾ। ਅਤੇ ਬਾਕੀ ਮੈਂ ਤੁਹਾਨੂੰ ਜਿਹੜਾ ਤਜਰਬਾ ਦੱਸਿਆ ਮੀਂਹਾਂ ਵਾਲਾ, ਹੋ ਸਕਦਾ ਵੀ ਉਹ ਪਿਛਲੇ ਸਾਲਾਂ ਵਾਂਗ ਐਤਕੀ ਬਾਸਮਤੀ ਦਾ ਰੇਟ ਵੀ ਵਧੀਆ ਰਹੇ ਅਤੇ ਵਧੀਆ ਕਮਾਈ ਹੋਵੇ ਅਤੇ ਜਿਹੜਾ ਜ਼ਿਮੀਂਦਾਰ ਆ ਉਹ ਖੁਸ਼ਹਾਲ ਹੋਵੇ। ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।